ਤਾਂ ਦੋਸਤੋ, ਬੋਡੀ ਸਰਵਿਸ ਦੇ ਜਿਹੜੇ ਰਿਜ਼ਲਟ ਨੇ ਬਹੁਤ ਜ਼ਬਰਦਸਤ ਆ ਰਹੇ ਨੇ ਸਰੀਰ ਦੀ ਸਫਾਈ ਕਰਨ ਦੇ ਨਾਲ ਹੀ। ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਨਾਲ ਹੀ ਇੰਨੇ ਕੁ ਵਧੀਆ ਰਿਜ਼ਲਟ ਆ ਰਹੇ ਨੇ। ਅੱਜ ਤੁਹਾਨੂੰ ਅੱਜ ਦੇ ਜਿਹੜੇ ਮਹਿਮਾਨ ਸਾਡੇ ਪਰਿਵਾਰ ਹੈਗੇ ਨੇ, ਆਰਮੀ ਚੋਂ ਰਿਟਾਇਰ ਪਰਸਨ ਨੇ, ਨਾਮ ਦੱਸਣਗੇ ਖੁਦ, ਔਰ ਉਹ ਸਾਡੇ ਨਾਲ ਹੈਗੇ ਨੇ। ਕੀ ਪ੍ਰੋਬਲਮਾਂ ਸੀ, ਕੀ ਕੰਡੀਸ਼ਨ ਸੀ, ਮਤਲਬ ਹਾਲਾਤ ਕੀ ਸੀ ਸਰੀਰ ਦੇ, ਉਹ ਸਾਰੀ ਗੱਲਬਾਤ ਆਪਣੇ ਨਾਲ ਸ਼ੇਅਰ ਕਰਨਗੇ। ਤਾਂ ਆਪਾਂ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਡਾਇਰੈਕਟਲੀ ਉਹਨਾਂ ਦੇ ਜਿਹੜੇ ਜਾਣਕਾਰੀ ਲੈਂਦੇ ਹਾਂ ਉਹਨਾਂ ਤੋਂ, ਕੀ ਕੀ ਪ੍ਰੋਬਲਮਾਂ ਸੀ, ਕਿੰਨੇ ਟਾਈਮ ਤੋਂ ਸੀ ਔਰ ਕੀ ਨਾਮ ਆ ਸਰ, ਕਿਹੜੀ ਜਗ੍ਹਾ ਤੋਂ ਆ। ਥੋੜ੍ਹਾ ਸਟਾਰਟਅਪ ਕਰੋ ਜੀ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਰਿਵਾਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੈਂ ਰਿਟਾਇਰ ਸੂਬੇਦਾਰ ਮੇਜਰ,
ਓਕੇ ਜੀ।
ਵਿਲੇਜ ਰਾਜਾ ਕਲਾਂ, ਨੀਅਰ ਗੜ੍ਹਦੀਵਾੜਾ, ਹੁਸ਼ਿਆਰਪੁਰ।
ਹਾਂ, ਠੀਕ ਹੈ ਜੀ। ਹੁਸ਼ਿਆਰਪੁਰ।
ਹਾਂਜੀ, ਮੈਂ ਦੋ ਹਜ਼ਾਰ ਤੇਰਾਂ 'ਚ ਪੈਨਸ਼ਨ ਆਇਆ ਔਰ ਮੈਂ ਆਉਣ ਤੋਂ ਪੰਜ ਸੱਤ ਮਹੀਨੇ ਬਾਅਦ ਬਿਮਾਰ ਹੋ ਗਿਆ।
ਠੀਕ ਹੈ ਜੀ।
ਬਿਮਾਰ ਚੱਲਦਾ ਰਿਹਾ ਸਵਾ ਦੋ ਸਾਲ ਤੱਕ, ਮੈਨੂੰ ਕੋਈ ਨਾ ਇਹ ਨਹੀਂ ਮਿਲਿਆ ਵੀ ਪ੍ਰੋਬਲਮ ਕੀ ਆ। ਬੜੇ ਹਸਪਤਾਲਾਂ 'ਚ ਮੈਂ ਘੁੰਮਦਾ ਰਿਹਾ।
ਮਤਲਬ ਦੋ ਹਜ਼ਾਰ ਤੇਰਾਂ ਤੋਂ ਪਤਾ ਹੀ ਨਹੀਂ ਲੱਗਿਆ ਵੀ ਪ੍ਰੋਬਲਮ ਕੀ ਆ, ਉਹਦੇ ਪਾਸੇ ਜੋ ਦਵਾਈਆਂ ਲਈ ਗਏ ਅਲੱਗ-ਅਲੱਗ ਥਾਵਾਂ ਤੋਂ।
ਹਾਂਜੀ ਹਾਂਜੀ। ਔਰ ਜਦੋਂ ਮੈਂ ਬਿਮਾਰ ਹੋਇਆ ਉਦੋਂ ਮੇਰਾ weight ਸੀਗਾ ਇੱਕ ਸੌ ਸਾਢੇ ਚੌਵੀ ਕਿਲੋ ਔਰ ਮੈਂ ਮੋਟਾ ਨਹੀਂ ਸੀਗਾ, ਮਤਲਬ ਹੈਲਥੀ ਸੀਗਾ, ਉਹਦਾ ਮਸਲ ਜਿਹੜੇ ਭਾਰੇ।
ਠੀਕ ਹੈ ਜੀ।
ਉਹ ਜਦੋਂ ਬਿਮਾਰ ਹੋ ਗਿਆ, ਬਿਮਾਰ ਹੁੰਦੇ ਹੁੰਦੇ ਮੇਰਾ ਪੰਜਾਹ ਕਿਲੋ ਵਜਨ ਘਟਿਆ ਔਰ ਮੇਰਾ ਰਹਿ ਗਿਆ ਚੁਹੱਤਰ ਕਿਲੋ weight ਔਰ ਟੋਟਲ ਕੁੱਬ ਪੈ ਗਿਆ ਜਿੱਦਾਂ, ਇਸ ਤਰ੍ਹਾਂ ਹੋ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਜਦੋਂ ਦਵਾਈ ਲੈਂਦੇ ਤੇ ਨਹੀਂ ਗੱਲ ਬਣੀ ਕਿਤੇ ਵੀ, ਹਸਪਤਾਲਾਂ 'ਚ ਘੁੰਮਦਾ ਰਿਹਾ, ਪੰਜ ਤੋਂ ਸੱਤ ਹਸਪਤਾਲਾਂ 'ਚ ਘੁੰਮਿਆ।
ਅੱਛਾ ਜੀ। ਠੀਕ ਹੈ ਜੀ।
ਫਿਰ ਦੁਬਾਰਾ ਮੈਂ ਇੱਕ ਹਸਪਤਾਲ 'ਚ ਦਾਖਲ ਹੋ ਗਿਆ ਹੁਸ਼ਿਆਰਪੁਰ।
ਠੀਕ ਹੈ ਜੀ।
ਉਹਨਾਂ ਨੇ ਉਹਨਾਂ ਨੂੰ ਡਾਊਟ ਹੋਇਆ ਵੀ ਮੇਰੇ ਸੀ ਬੀ ਡੀ ਪੈਪ ਬਲੋਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨਾਂ ਨੇ ਇੱਕ ਰਾਤ ਰੱਖਿਆ ਮੈਨੂੰ, ਡਾਊਟ ਦੇ ਮਤਲਬ ਡਾਊਟ ਹੀ ਸੀਗਾ ਉਹਨਾਂ ਨੂੰ। ਜਦੋਂ ਦੂਸਰੇ ਦਿਨ ਉਹਨਾਂ ਨੇ ਮੈਨੂੰ ਜਲੰਧਰ ਹਸਪਤਾਲ ਭੇਜਤਾ।
ਠੀਕ ਹੈ ਜੀ।
ਜਲੰਧਰ ਜਾ ਕੇ ਉਹਨਾਂ ਨੇ ਐਮ ਆਰ I ਕਰਾਈ। ਇਹ ਸੋਲਾਂ ਦੀ ਗੱਲ ਹੈ, ਤੇਰਾਂ ਤੋਂ ਸੋਲਾਂ ਆ ਗਏ, ਸੋਲਾਂ ਫਰਵਰੀ 'ਚ।
ਸੋਲਾਂ ਜਾਏ ਕਲੀਅਰਟੀ ਆਈ, ਉਹਨਾਂ ਨੇ ਤੁਹਾਡਾ ਟ੍ਰੀਟਮੈਂਟ ਸਟਾਰਟ ਕਰਤਾ ਜੀ ਬਿਨ।
ਹਾਂਜੀ ਹਾਂਜੀ, ਐਮ ਆਰ I 'ਚ ਕਲੀਅਰ ਹੋਇਆ ਵੀ ਮੇਰੀ ਜਿਹੜੀ ਸੀ ਬੀ ਡੀ ਪੈਪ ਇਹ ਬਲੋਕ ਹੈ ਮੇਰਾ, ਔਰ ਪਿੱਤਾ ਮੇਰਾ ਸੁੱਕ ਗਿਆ ਸੀ, ਪਿੱਤਾ ਸੁੱਕ ਕੇ ਲੀਵਰ ਦੇ ਨਾਲ ਜੁੜ ਗਿਆ ਸੀ।
ਠੀਕ ਹੈ ਜੀ।
ਉਹ ਜਿੱਥੇ ਲੀਵਰ ਜੁੜਿਆ ਲੀਵਰ ਨਾਲ, ਉਹ ਜ਼ਖਮ ਹੋ ਗਿਆ ਸੀ। ਉਸ ਤੋਂ ਬਾਅਦ ਉਹ ਹਸਪਤਾਲ ਨੇ ਮੈਨੂੰ ਹਫ਼ਤਾ ਇੱਦਾਂ ਕੱਢ ਦਿੱਤਾ, ਹਫ਼ਤਾ ਅੱਠ ਨੌ ਦਿਨ। ਅਤੇ ਉਸ ਮੈਂ ਫਿਰ ਡਾਕਟਰ ਨਾਲ ਥੋੜ੍ਹਾ ਕਾਹਲਾ ਜਿਹਾ ਹੋਇਆ, ਮੈਨੂੰ ਡਾਕਟਰ ਸਾਹਿਬ ਮੇਰਾ ਇਲਾਜ ਕਰੋ, ਮੈਂ ਬਹੁਤ ਔਖਾ ਹਾਂ ਵੀ ਸੁੱਕੀ ਜਾਂਦਾ ਵੇਟ, ਤਿੰਨ ਸੌ ਗ੍ਰਾਮ ਰੋਜ਼ ਘਟਦਾ ਸੀ। ਜਦੋਂ ਉਸ ਤੋਂ ਬਾਅਦ ਉਹਨੇ ਮੈਨੂੰ ਕਰਤਾ ਵੀ ਮੀਟਿੰਗ ਕਹਿੰਦੇ ਕਰਨੀ ਹੈ ਅਸੀਂ ਤਾਂ ਬਾਅਦ 'ਚ ਇਲਾਜ ਸ਼ੁਰੂ ਕਰਨਾ ਇਹਦਾ।
ਵੀ ਇਹ ਡਿਸਕਸ ਕਰਕੇ ਇਲਾਜ ਕਰਨਾ।
ਹਾਂਜੀ ਹਾਂਜੀ।
ਓਕੇ।
ਫਿਰ ਉਹ ਤਿੰਨ ਚਾਰ ਹਸਪਤਾਲਾਂ ਦੇ ਡਾਕਟਰ ਨਾਲ ਬੁਲਾਏ, ਉਹ ਵੀ ਡਾਕਟਰ ਬੁਲਾਏ ਜਿਹਦੇ ਕੋਲ ਮੈਂ ਪਹਿਲਾਂ ਵੀ ਡੇਢ ਸਾਲ ਜਾਂਦਾ ਰਿਹਾ ਲਗਾਤਾਰ।
ਠੀਕ ਹੈ ਜੀ।
ਉਹ ਜਦੋਂ ਅੰਦਰ ਆਏ ਤਾਂ ਮੈਂ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਮੈਂ ਕਿਹਾ ਡਾਕਟਰ ਸਾਹਿਬ ਪਛਾਣਿਆ ਮੈਨੂੰ? ਉਹ ਨਾ ਤਾਂ ਉਹਨਾਂ ਕੋਲ ਫਾਈਲ ਸੀਗੀ, ਨਾ ਉਹਦਾ ਪਤਾ ਸੀ ਉਹਨਾਂ ਨੂੰ।
ਸਰ ਸ਼ਾਰਟ ਚੱਲੀਏ ਸਰ, ਲੈ ਕੇ ਬਹੁਤ ਲੰਬੀ ਹੋ ਜੂ ਆਪਣੀ।
ਹਾਂਜੀ, ਅਤੇ ਫਿਰ ਉਹ ਜਦੋਂ
ਮਤਲਬ ਉਹਨਾਂ ਨੇ ਸਾਰਿਆਂ ਨੇ ਡਿਸੀਜਨ ਲੈ ਕੇ ਫਿਰ ਆਪਰੇਟ ਦਾ ਲਿਆ ਡਿਸੀਜਨ ਜੀ?
ਹਾਂਜੀ ਅਪਰੇਟ ਨਹੀਂ, ਉਹਨੇ ਮੈਨੂੰ ਜਵਾਬ ਦੇ ਦਿੱਤਾ।
ਅੱਛਾ, ਸਾਰਿਆਂ ਨੇ।
ਹਾਂਜੀ, ਜਵਾਬ ਦੇ ਦਿੱਤਾ ਉਹਨਾਂ ਨੇ। ਉਹ ਦੁਬਾਰਾ ਅਸੀਂ ਬੜੇ ਹਸਪਤਾਲ 'ਚ ਚਲੇ ਗਏ ਲੁਧਿਆਣੇ, ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਹਸਪਤਾਲ, ਉਹਦੇ ਵਿੱਚ ਗਏ ਸੀ।
ਹੂੰ।
ਉਹਨੇ ਮੈਂ ਸਾਨੂੰ ਫਾਈਲ ਦੇਖ ਕੇ ਜਵਾਬ ਦਿੱਤਾ। ਮੈਂ ਤਾਂ ਵੇਟਿੰਗ ਰੂਮ 'ਚ ਬਹਿ ਗਿਆ, ਮੇਰੇ ਵੱਡੇ ਬ੍ਰਦਰ ਔਰ ਮੇਰੇ ਬ੍ਰਦਰ ਇਨ ਲਾ ਉਹ ਵੀ ਨਾਲ ਸੀ, ਅਤੇ ਉਹ ਦੋਨਾਂ ਜਿਹੜੇ ਗਏ ਅੰਦਰ ਜਾ ਕੇ ਗੱਲਬਾਤ ਕੀਤੀ ਉਹਨਾਂ ਨੇ, ਉਹਨਾਂ ਨੇ ਜਵਾਬ ਦਿੱਤਾ ਵੀ ਹੋਰ ਹਸਪਤਾਲ ਚਲੇ ਜਾਓ, ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ ਅੰਦਰ।
ਠੀਕ ਹੈ ਜੀ।
ਅਸੀਂ ਇੱਕ ਹੋਰ ਹਸਪਤਾਲ 'ਚ ਗਏ ਕਿਸੇ ਇੱਕ ਗੱਲ ਕਰਕੇ ਕਿ ਬੰਦਿਆਂ ਨਾਲ ਵੀ ਉੱਥੇ ਚੱਲ ਜਾਓ ਤੁਸੀਂ, ਉਹਨੇ ਦੱਸਿਆ ਸਾਨੂੰ। ਅਸੀਂ ਜਦੋਂ ਉਹਦੇ 'ਚ ਗਏ ਤਾਂ ਉੱਥੇ ਸਾਨੂੰ ਟੈਸਟ ਕਰਨੇ ਸ਼ੁਰੂ ਕਰਿਆ। ਐਮਰਜੈਂਸੀ ਐਡਮਿਟ ਹੋਏ, ਦਬਾ ਦਬ ਡਾਕਟਰ ਸਾਹਿਬ ਨੇ ਟੈਸਟ ਸ਼ੁਰੂ ਕਰ ਦਿੱਤੇ। ਮੇਰੇ ਟੋਟਲੀ ਸਾਰੇ ਟੈਸਟ ਕਲੀਅਰ ਆਏ। ਉਹਨੇ ਕਹਿੰਦੇ ਵੀ ਤੁਹਾਡੀ ਸੀਟੀ ਸਕੈਨ ਹੋਣੀ ਹੈ ਇੱਕ, ਮਤਲਬ ਸੁਬਾਹ ਹੋਏਗੀ ਹੁਣ।
ਠੀਕ ਹੈ ਜੀ।
ਦੂਸਰੇ ਦਿਨ ਸਵੇਰੇ ਸੀਟੀ ਸਕੈਨ ਕੀਤੀ, ਉਹ ਵੀ ਮੇਰੀ ਬਿਲਕੁਲ ਠੀਕ, ਬਿਮਾਰੀ ਉਹ 'ਚ ਕੋਈ ਨਹੀਂ ਆਈ।
ਠੀਕ ਹੈ ਜੀ।
ਮੈਂ ਕਿਹਾ ਜੀ ਐਮ ਆਰ ਆਈ ਤਾਂ ਆਈ ਆ। ਫਿਰ ਦੁਬਾਰਾ ਉਹਨੇ ਐਮ ਆਰ ਆਈ ਜਿਹੜੇ ਉਹ ਸਕਰੀਨ, ਮੈਂ ਇੱਕ ਉਹਨਾਂ ਨੂੰ ਕਿਹਾ ਮੈਨੂੰ ਨਾ ਇੱਕ ਜਰਨਲ 'ਚ ਪਾ ਪਾਇਓ ਵੀ ਜਿਹੜਾ ਪ੍ਰਾਈਵੇਟ ਰੂਮ ਹੁੰਦਾ ਉਹ 'ਚ ਮੈਨੂੰ ਦਿੱਕਤ ਹੈ, ਇਕੱਲੇ ਪੈ ਰਹੇ ਨੇ ਕਦੀ ਅਤੇ ਇੱਦਾਂ ਮਿਲਦੇ ਰਹਿੰਦੇ ਬਾਕੀ ਜਿਹੜੇ ਬਾਕੀ ਮੈਂਬਰ ਹੁੰਦੇ। ਅਤੇ ਉਹਨੇ ਜਿੱਦਾਂ ਮੈਨੂੰ ਜਰਨਲ 'ਚ ਪਾਤਾ, ਲਾਗੇ ਸਕਰੀਨ ਸੀਗੀ, ਸਕਰੀਨ ਦੇ ਵਿੱਚ ਉਹਨੇ ਮੈਨੂੰ ਮਾਰਿਆ, ਬਲਦੇਵ ਜੀ ਆ ਜਾਓ, ਤੁਹਾਨੂੰ ਦਿਖਾਈਏ ਕੀ ਪ੍ਰੋਬਲਮ ਆ। ਅਤੇ ਉਹ ਜਿੱਦਾਂ ਉਹਨੇ ਦੱਸਿਆ ਨਾ ਸਕਰੀਨ 'ਚ ਮੈਨੂੰ ਦੱਸਿਆ ਵੀ ਆਹ ਤੁਹਾਡੀ ਇੱਦਾਂ ਉੱਪਰੋਂ ਫੂਡ ਪੈਪ ਆਈ, ਇੱਧਰੋਂ ਇੱਕ ਲੀਵਰ ਦੀ ਜਿਹੜੀ ਪੈਪ ਇੱਦਾਂ ਨਾ ਜੁਆਇੰਟ ਹੁੰਦੀ, ਟੀ ਬਣਦੀ ਉਹਦੀ, ਇਸ ਜਗ੍ਹਾ 'ਤੇ ਮੇਰੀ ਪੱਥਰੀ ਬਲੋਕ ਸੀਗੀ ਉਹ ਪੈਪ।
ਅੱਛਾ ਜੀ। ਠੀਕ ਹੈ ਜੀ।
ਅਤੇ ਵੀ ਇਹ ਤੁਹਾਡੀ ਨਾ ਪੈਪ ਇੱਕੋ ਹੀ ਇਹਦਾ ਡਿਸੀਜ਼ਨ ਜ਼ਿਆਦਾ ਨਹੀਂ, ਪੈਪ ਕੱਢ ਦਈਏ। ਉਹ ਪੈਪ ਇੱਕ ਤਾਂ ਡਾਰਕ ਸੀਗੀ, ਦੂਜੀ ਉਹ ਸੁੱਜੀ ਹੋਈ ਸੀ, ਮੋਟੀ ਸੀ। ਅਤੇ ਕਹਿੰਦੇ ਵੀ ਇਹ ਜਿਹੜੀ ਵਿੱਚ ਫਸਿਆ ਇਸ ਕਰਕੇ ਡਾਰਕ ਹੈ, ਕੋਈ ਚੀਜ਼ ਹੈ ਇਹਦੇ ਵਿੱਚ, ਅਤੇ ਜਿਹੜਾ ਇਹ ਮੋਟੀ ਆ ਇਹਦੇ ਵਿੱਚ ਜ਼ਖਮ ਹੈ। ਇਹ ਕਹਿੰਦੇ ਉਹ ਚੱਲ ਤੁਹਾਨੂੰ ਇੱਦਾਂ ਹੀ ਮਤਲਬ ਅਸੀਂ ਠੀਕ ਕਰ ਸਕਦੇ ਹਾਂ, ਅਤੇ ਛੇ ਮਹੀਨੇ ਬਾਅਦ ਤੁਹਾਨੂੰ ਦੂਜੀ ਬਿਮਾਰੀ ਬਣ ਜਾਣੀ, ਕੋਈ ਹੋਰ ਵੱਡੀ ਬਿਮਾਰੀ ਬਣ ਜਾਣੀ, ਫਿਰ ਸਭ ਤੋਂ ਪ੍ਰੋਬਲਮ ਆਉਣੀ ਹੈ।
ਠੀਕ ਹੈ।
ਮੈਂ ਕਿਹਾ ਮੈਂ ਮੈਂ ਤਾਂ ਇਲਾਜ ਕਰਵਾਉਣ ਆਇਆ, ਜਿੱਦਾਂ ਮਰਜ਼ੀ ਕਰੋ।
ਹੂੰ।
ਫਿਰ ਉਹਨੇ ਓਪਨ ਦਾ ਰੱਖਿਆ, ਓਪਨ ਕੀਤਾ, ਉਹਨੇ ਇਲਾਜ ਮੇਰਾ ਕਰ ਦਿੱਤਾ, ਚਲੋ ਬਹੁਤ ਵਧੀਆ ਰਿਹਾ। ਮੈਂ ਫਿਰ ਥੋੜ੍ਹਾ ਟਾਈਮ ਥੋੜ੍ਹਾ ਟਾਈਮ ਵਧੀਆ ਰਿਹਾ, ਦੁਬਾਰਾ ਫਿਰ ਮੈਨੂੰ ਦਿੱਕਤ ਆਉਣ ਲੱਗ ਪਈ।
ਆਪਰੇਟ ਕਰਾਉਣ ਤੋਂ ਬਾਅਦ ਦੁਬਾਰਾ ਫਿਰ ਉਹੀ ਪ੍ਰੋਬਲਮ ਆਉਣ ਲੱਗੀ।
ਬਾਅਦ ਫਿਰ ਦੋ ਦੋ ਕੁ ਸਾਲ ਬਾਅਦ ਮੈਨੂੰ ਬੜੀ ਦਿੱਕਤ ਆਈ, ਫਿਰ ਮੈਂ ਹਸਪਤਾਲ ਜਾਣਾ ਸ਼ੁਰੂ ਕਰ ਦਿੱਤਾ।
ਹੂੰ।
ਉਨੀ ਦੇ ਵਿੱਚ ਫਿਰ ਡਾਕਟਰ ਨੇ ਮੈਨੂੰ ਕਿਹਾ ਵੀ ਤੁਹਾਡੀ ਤਾਂ ਲੋੜ ਹੀ ਨਹੀਂ ਟੈਸਟ ਕਰਨ ਦੀ ਇਲਾਜ, ਵੀ ਤੁਹਾਡੀ ਤਾਂ ਦੋ ਤੋਂ ਚਾਰ ਸਾਲ ਉਮਰ ਏਜ ਰਹਿ ਗਈ ਆ ਅਤੇ ਹਾਂਜੀ ਖਤਮ ਹੈ।
ਅੱਛਾ, ਵੀ ਤੁਹਾਡੇ ਟੈਸਟ ਟੁਸਟ ਜ਼ਿਆਦਾ ਕਰਨ ਦੀ ਲੋੜ ਨਹੀਂ, ਤੁਹਾਡਾ ਦੋ ਚਾਰ ਸਾਲ ਦੀ ਉਮਰ ਰਹਿ ਗਈ, ਉਹ ਬਤੀਤ ਕਰ ਲਓ ਆਪਦੀ।
ਹਾਂਜੀ ਹਾਂਜੀ ਹਾਂਜੀ, ਵੀ ਆਪ ਨਾਲ ਆਰਾਮ ਨਾਲ ਕੱਟੋ ਹੁਣ, ਅਤੇ ਦੋ ਤੋਂ ਚਾਰ ਸਾਲ ਏਜ ਹੈ।
ਓਕੇ।
ਮੈਂ ਇੰਨੀ ਆਪਣੇ ਆਪ ਨੂੰ ਉੱਦਾਂ ਮਤਲਬ ਠੀਕ ਲੱਗਦਾ ਸੀ ਮੈਨੂੰ, ਅਤੇ ਪਰ ਫਿਰ ਵੀ ਮੈਨੂੰ ਨਾ ਜਿਹੜੇ ਉਹਦੀ ਲੀਵਰ ਦੀ ਪ੍ਰੋਬਲਮ ਸੀ।
ਮੰਨ ਲਓ ਲੀਵਰ ਦੀ ਇਹ ਪ੍ਰੋਬਲਮ ਸੀ ਫਿਰ ਵੀ ਹੁਣ ਤੁਹਾਡੀ ਦੋ ਚਾਰ ਸਾਲ ਦੀ ਲਾਈਫ ਆ, ਵੀ ਲੀਵਰ ਤੁਹਾਡਾ ਹੁਣ ਆਪਰੇਟ ਵੀ ਨਹੀਂ ਕਰ ਸਕਦੇ ਅਸੀਂ, ਵੀ ਹੁਣ ਓਕੇ ਆ ਕੰਮ।
ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਜਿਹੜੇ ਦੋ ਤੋਂ ਚਾਰ ਤੇਈ ਦੋ ਹਜ਼ਾਰ ਤੇਈ 'ਚ, ਚਾਰ ਸਾਲ ਬਾਅਦ ਜਿਹੜੇ ਮੈਨੂੰ ਲਾਸਟ ਮੈਂ ਡਿੱਗਣੇ ਵਾਲਾ ਹੋ ਗਿਆ ਵੀ ਬਿਲਕੁਲ ਡਾਊਨ ਹੋ ਗਿਆ, ਅਤੇ ਫਿਰ ਮੈਂ ਜਾ ਕੇ ਜੁਲਾਈ ਦੇ ਵਿੱਚ ਮੈਨੂੰ ਮੋਬਾਇਲ ਦੇਖਦੇ ਦੇਖਦੇ ਨੰਬਰ ਮਿਲਿਆ ਵੀਡੀਓ 'ਚੋਂ।
ਅੱਛਾ, ਸੋਸ਼ਲ ਮੀਡੀਆ ਦੇ ਥਰੂ ਤੁਸੀਂ ਵੀਡੀਓ ਦੇਖੀ ਔਰ ਤੁਸੀਂ ਲਾਸਟ ਹਥਿਆਰ ਸਮਝ ਕੇ ਵਰਤਿਆ ਵੀ ਦੇਖੀ ਜਾਊਗੀ, ਕਿਉਂਕਿ ਫੇਥ ਵੀ ਨਹੀਂ ਬਣਦਾ ਨਾ ਬੰਦੇ ਦਾ ਜੀ,
ਹਾਂਜੀ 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 ਹਾਂਜੀ। ਫਿਰ ਬਿਲਕੁਲ ਲਾਸਟ ਮੈਂ ਇਹ ਸੀਗਾ ਵੀ ਚਲੋ।
ਵੀ ਸੋਚਿਆ ਆਣ ਦੋ ਬੋਡੀ ਸਰਵਿਸ।
ਹਾਂਜੀ।
ਅੱਛਾ, ਉਹ ਸਟਾਰਟ ਕੀਤਾ ਪਹਿਲਾ ਤੇਈ ਚ।
ਅਤੇ ਉਸ ਟਾਈਮ ਮੇਰੇ ਕੋਲ ਇੰਨੀ ਹਿੰਮਤ ਵੀ ਨਹੀਂ ਸੀਗੀ ਵੀ ਮੈਂ ਜਾ ਕੇ ਲੈ ਆਵਾਂ, ਅਤੇ ਚਲੋ ਰਿਕੁਐਸਟ ਕੀਤੀ ਤਾਂ ਮੈਨੂੰ ਘਰ ਪਹੁੰਚਾ ਤਾ।
ਓਕੇ। ਹੂੰ।
ਜਦੋਂ ਮੇਰੇ ਕੋਲ ਘਰ ਆ ਗਿਆ, ਜਿੱਦਾਂ ਉਹਨੇ ਲਿਖ ਕੇ ਦਿੱਤਾ ਉੱਦਾਂ ਉੱਦਾਂ ਪੀਣਾ ਸ਼ੁਰੂ ਕਰਤਾ।
ਸਟਾਰਟ ਕਰਤਾ। ਹੂੰ।
ਉਹ ਡੇ ਪੰਜਾਹ ਦਿਨ ਦਾ ਸੀਗਾ ਸਾਰਾ।
ਪੰਜਾਹ ਦਿਨ ਪੀਤਾ ਤੁਸੀਂ।
ਪੰਜਾਹ ਦਿਨ ਬਾਅਦ ਮੈਂ ਟੈਸਟ ਕਰਾਇਆ, ਬਿਲਕੁਲ ਠੀਕ ਆ, ਬਿਲਕੁਲ ਤੰਦਰੁਸਤ ਆਇਆ ਮੇਰਾ ਲੀਵਰ ਸਾਰਾ।
ਠੀਕ ਹੈ ਜੀ। ਪੰਜਾਹ ਦਿਨਾਂ ਦੇ ਬਾਅਦ ਚ ਹੀ ਜਿਵੇਂ ਚਮਤਕਾਰੀ ਰਿਜ਼ਲਟ ਹੋ ਗਿਆ ਇੱਕ ਤਰ੍ਹਾਂ ਦਾ ਜੀ।
ਹਾਂ ਹਾਂਜੀ ਹਾਂਜੀ, ਪੰਜਾਹ ਦਿਨ ਤੋਂ ਬਾਅਦ।
ਕਿੱਥੇ ਤਿੰਨ ਸਾਲ ਲਾਈਫ ਆ ਰਹੀ ਸੀ, ਦੋ ਸਾਲ, ਕਿੱਥੇ ਪੰਜਾਹ ਦਿਨਾਂ ਬਾਅਦ ਟੈਸਟ ਕਲੀਅਰ ਹੋ ਗਏ, ਬਿਲਕੁਲ ਓਕੇ ਹੋ ਗਿਆ।
ਹਾਂਜੀ, ਬਿਲਕੁਲ ਠੀਕ ਹੋ ਗਿਆ ਉਹ ਨਾ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਮਤਲਬ ਮੈਂ ਤਾਂ ਬੜਾ ਵਧੀਆ ਤੰਦਰੁਸਤ ਹਾਂ। ਵੈਸੇ ਮੈਂ ਹੁਣ ਸਾਲ ਬਾਅਦ ਇੱਕ, ਹਾਂਜੀ, ਆਪਣੀ ਖੁਸ਼ੀ ਨਾਲ ਜਿਹੜਾ ਉਹ ਯੂਜ ਕਰ ਰਿਹਾ ਹੁਣ, ਅਤੇ ਨਵੀਂ ਜ਼ਿੰਦਗੀ ਮਿਲ ਗਈ।
ਇੱਕ ਵਰਤ ਲੈਂਦੇ ਹੋ, ਮਤਲਬ ਇੱਕ ਨਵੀਂ ਜ਼ਿੰਦਗੀ ਮਿਲ ਗਈ ਬੋਡੀ ਸਰਵਿਸ ਨਾਲ ਤੁਹਾਨੂੰ।
ਮੈਂ ਇਹ ਚਾਹੁੰਦਾ ਵੀ ਮੈਂ ਹਰ ਸਾਲ ਹੀ ਪੀ ਲਿਆ ਕਰਨਾ ਇੱਕ, ਇਹਦਾ ਕੋਈ ਨੁਕਸਾਨ ਨਹੀਂ ਗਾ ਬਿਲਕੁਲ ਇਹ।
ਨਹੀਂ, ਠੀਕ ਹੈ ਜੀ। ਹਾਂਜੀ ਸਰ, ਇੱਥੇ ਜਿਵੇਂ ਤੁਸੀਂ ਮੰਨ ਲਓ ਪਹਿਲਾਂ ਇੱਕ ਤੁਸੀਂ ਕਹਿ ਰਹੇ ਸੀ ਵੀ ਮੈਨੂੰ ਆਪਦੇ ਸਰੀਰ ਦੇ ਵਾਸਤੇ ਸ਼ਿਫਟ ਕਰਨਾ ਪਿਆ, ਵੀ ਪਿੰਡ ਵਾਲੇ ਸ਼ਹਿਰੋਂ ਮੈਂ ਪਿੰਡ 'ਚ ਆਇਆ, ਉਹ ਕੀ ਕਾਰਨ ਸੀ?
ਹਾਂਜੀ ਹਾਂਜੀ। ਪਹਿਲੇ ਮੈਂ ਨਾ ਸ਼ਹਿਰ 'ਚ ਮਕਾਨ ਬਣਾਏ ਲੁਧਿਆਣੇ, ਉੱਥੇ ਮੈਂ ਇੱਕ ਫੈਕਟਰੀ ਵਾਸਤੇ ਸੋਚ ਰਿਹਾ ਸੀ, ਫੈਕਟਰੀ ਜਗ੍ਹਾ ਵੀ ਲੈ ਲਈ, ਦੁਕਾਨਾਂ ਵੀ ਲੈ ਲਈਆਂ ਪੰਜ ਛੇ। ਪਰ ਉਹ ਮੇਰਾ ਜਦੋਂ ਇਹ ਬੱਚੇ ਸੀ ਛੋਟੇ, ਇਹਨਾਂ ਨੂੰ ਇੰਨੀ ਜਾਣਕਾਰੀ ਨਹੀਂ, ਮੇਰੇ 'ਚ ਇੰਨੀ ਤਾਕਤ ਨਹੀਂ ਰਹੀ, ਅਤੇ ਫਿਰ ਮੈਂ ਸੋਚਿਆ ਵੀ ਇੱਥੇ ਪਿੰਡ ਹੀ ਠੀਕ ਆ।
ਸਰੀਰ ਦੀ ਪ੍ਰੋਬਲਮ ਆ ਗਈ। ਹੂੰ ਹੂੰ।
ਪਿੰਡ ਫਿਰ ਮੈਂ ਇੰਨੇ ਜ਼ਿਆਦਾ ਵੱਡੇ, ਹਾਂ, ਬਿਮਾਰੀਆਂ ਨੇ ਘੇਰ ਲਿਆ, ਫਿਰ ਮੈਂ ਪਿੰਡ ਹੀ ਟਿਕ ਗਿਆ।
ਮਤਲਬ ਵੀ ਦਵਾਈਆਂ ਨੇ ਤੁਹਾਨੂੰ ਘੇਰ ਲਿਆ, ਬਿਮਾਰੀਆਂ ਨੇ। ਓਕੇ, ਪਿੰਡ ਆ
ਅਤੇ ਹੁਣ ਮੈਂ ਮੜੇ ਚੜ੍ਹਦੀ ਕਲਾ ਮਹਾਰਾਜ ਬਹੁਤ ਵਧੀਆ ਹੈ ਮਹਾਰਾਜ ਵੱਲੋਂ।
ਗਏ। ਅੱਛਾ ਜੀ।
ਹਾਂਜੀ, ਬਹੁਤ ਵਧੀਆ। ਹੁਣ ਹੁਣ ਜੇ ਪਿੰਡ ਚਾਹਾਂਗੇ ਜਾਂ ਸ਼ਹਿਰ 'ਚ ਵੀ ਜਿੱਥੇ ਮਰਜ਼ੀ, ਉਹ ਸਾਡੇ ਸ਼ਹਿਰ ਤਾਂ ਬਣੇ ਹੀ ਆ ਉੱਥੇ।
ਜਿੱਥੇ ਮਰਜ਼ੀ ਰਹਿ ਸਕਦੇ ਆ, ਆਪਣੇ ਤੇ ਡਿਪੈਂਡ ਆ ਜੀ।
ਹਾਂਜੀ, ਹੁਣ ਜਿੱਥੇ ਮਰਜ਼ੀ ਬਣਾ ਸਕਦੇ ਹਾਂ।
ਹੁਣ ਬਿਲਕੁਲ ਓਕੇ ਜੀ, ਕੰਮ ਕੁਮ ਸਾਰੇ ਓਕੇ ਕਰਦੇ ਹੋ, ਸਰੀਰ ਸਿਸਟਮ ਬਿਲਕੁਲ ਸਹੀ ਆ, ਕੋਈ ਦਿੱਕਤ ਤਾਂ ਨਹੀਂ ਇਸ ਟਾਈਮ ਦੇ ਉੱਤੇ?
ਹਾਂਜੀ ਹਾਂਜੀ। ਮੈਂ ਇਹ ਤੁਹਾਨੂੰ ਮੈਂ ਦੱਸਦਾ ਵੀ ਇੱਕ ਵਾਰੀ ਮੈਂ ਨਾ ਭੰਗੜਾ ਪਾਉਣ ਲੱਗ ਗਿਆ ਵਿਆਹ 'ਚ, ਅਤੇ ਮੇਰੇ ਇੱਥੇ ਬੜੀ ਦਰਦ ਹੋਈ, ਦਰਦ ਹੋਈ ਉਹਲੇ, ਅਤੇ ਮੈਂ ਉਹ ਪੈਲਸ ਤੋਂ ਬਾਹਰ ਆ ਗਿਆ।
ਅੱਛਾ ਜੀ। ਠੀਕ ਹੈ ਜੀ।
ਨਾਲ ਹੀ ਸਾਡਾ ਪਰਿਵਾਰ ਵੀ ਸੀਗਾ ਉੱਥੇ, ਮੁੰਡੇ ਹੋਰ ਸੀਗੇ ਦੋ ਤਿੰਨ, ਉਹਨਾਂ ਨੇ ਮੇਰੇ ਇੱਦਾਂ ਨਾ ਦਬਾਇਆ ਦਬੂਇਆ ਕੁਛ ਇੱਥੇ ਇੱਥੇ ਇੱਦਾਂ ਮਾਰਿਆ, ਅਤੇ ਉਹਦੇ ਨਾਲ ਮੇਰਾ ਸਾਹ ਠੀਕ ਹੋ ਗਿਆ ਦੁਬਾਰਾ, ਅਤੇ ਮੈਂ ਦੁਬਾਰਾ ਅੰਦਰ ਨਹੀਂ ਗਿਆ।
ਦੱਬਿਆ ਦੁੱਬਿਆ ਜੀ। ਹੂੰ।
ਅਸੀਂ ਪਿੰਡ ਨੂੰ ਆ ਗਏ, ਗੱਡੀ ਗੱਡੀ ਲਈ ਪਿੰਡ ਨੂੰ ਆ ਗਏ। ਉਸ ਤੋਂ ਬਾਅਦ ਮੈਂ ਰਾਤ ਇੱਕ ਪ੍ਰੋਗਰਾਮ 'ਚ ਸੀ, ਅੱਜ ਤਰੀਕ ਹੈਗੀ ਆ ਵੀਹ ਅੱਜ, ਇੱਕੀ ਤਰੀਕ ਹੈ ਨਾ, ਇੱਕੀ ਵੀਹ ਅੱਜ ਵੀਹ ਤਰੀਕ ਹੈ, ਰਾਤ ਦੀ ਗੱਲ ਹੈ, ਉੱਨੀ ਤਰੀਕ ਦੀ ਰਾਤ ਮੈਂ ਡੀਜੇ 'ਚ ਭੰਗੜਾ ਭੰਗੜਾ ਪਾਇਆ, ਬੜਾ ਵਧੀਆ ਰਿਹਾ, ਕੋਈ ਗੱਲ ਨਹੀਂ, ਬਹੁਤ ਕੋਈ ਫਰਕ ਨਹੀਂ, ਚੜ੍ਹਦੀ ਕਲਾ, ਬਹੁਤ ਵਧੀਆ।
ਅੱਛਾ ਜੀ। ਹਾਂਜੀ, ਇੱਕੀ ਵੀਹ ਆ, ਹਾਂਜੀ ਵੀਹ ਹੋ ਗਈ ਜੀ। ਅਹ ਕਿਤੇ ਪ੍ਰੋਗਰਾਮ ਕੋਈ ਫਰਕ ਨਹੀਂ ਪਿਆ। ਓਕੇ, ਤੁਸੀਂ ਸਰ ਜਿਵੇਂ ਮੰਨ ਲਓ ਘਰੇ ਭੈਣ ਜੀ ਬੈਠੇ ਨੇ ਤੁਹਾਡੇ ਨਾਲ, ਤੁਹਾਡੇ ਵਾਈਫ ਨੇ, ਇਹਨਾਂ ਨੇ ਵੀ ਵਰਤਿਆ ਸਰਵਿਸ ਪੈਕ ਜੀ?
ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਇਹਨਾਂ ਨੂੰ ਪ੍ਰੋਬਲਮ ਸੀ, ਮੈਂ ਆਪਣੇ ਤੋਂ ਬਾਅਦ ਫਿਰ ਇਹਨਾਂ ਨੂੰ ਕਿਹਾ ਵੀ ਇਹਨਾਂ ਦੀ ਸੀਗੀ,
ਕੀ ਪ੍ਰੋਬਲਮ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਤੁਸੀਂ ਆਪ ਦੱਸੋ, ਇਹ ਦੱਸਣਗੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਇਹਦਾ ਪ੍ਰੋਬਲਮ ਮੈਨੂੰ ਭਾਜੀ ਸਿਰ ਦੀ ਸਰਵਾਈਕਲ ਦੀ ਸੀਗੀ। ਸਿਰ ਮੇਰਾ ਬਹੁਤ ਜ਼ਿਆਦਾ ਦੁਖਦਾ ਸੀ।
ਸਿਰ ਦੀ
ਦਸ ਪੰਦਰਾਂ ਦੇ ਸਾਲ ਦੇ ਵਿੱਚ ਤਕਰੀਬਨ ਟਾਈਮ ਸੀਗਾ, ਹਾਂਜੀ, ਵਿੱਚ ਵਿੱਚ ਸੀਗੀ ਬਿਮਾਰੀ ਇਹ।
ਪੰਦਰਾਂ ਸਾਲਾਂ ਤੋਂ ਪ੍ਰੋਬਲਮ ਸੀ। ਠੀਕ ਹੈ ਜੀ,
ਦਵਾਈਆਂ ਤਾਂ ਮੈਂ ਬਹੁਤ ਮਤਲਬ ਖਾਧੀਆਂ, ਡਾਕਟਰ ਵੀ ਬਦਲੀ ਬਹੁਤ ਕੀਤੇ ਇਹਨਾਂ ਮਗਰ, ਤੇ ਉਹ ਆਰਾਮ ਨਹੀਂ ਪੂਰਾ ਮੈਨੂੰ।
ਠੀਕ ਹੈ ਜੀ। ਅੱਛਾ ਜੀ,
ਤੇ ਦਵਾਈ ਜਿੱਦਾਂ ਦਸ ਸਾਲ ਤੋਂ ਤਕਰੀਬਨ ਗਲੇ ਨੂੰ ਵੀ ਪ੍ਰੋਬਲਮ ਆ ਗਈ ਦਵਾਈ ਖਾਂਦਿਆਂ ਖਾਂਦਿਆਂ ਸਿਰ ਦੀ।
ਠੀਕ ਹੈ ਜੀ। ਅੱਛਾ, ਗਲੇ ਦੀ ਪ੍ਰੋਬਲਮ ਵੱਧ ਗਈ ਦਵਾਈ ਖਾ ਖਾ ਕੇ।
ਹਾਂਜੀ, ਦਵਾਈ ਖਾਂਦਿਆਂ ਖਾਂਦਿਆਂ ਗਲੇ ਦੀ ਪ੍ਰੋਬਲਮ ਇੱਦਾਂ ਸੀ ਵੀ ਗਲ ਦੀ ਪ੍ਰੋਬਲਮ ਅੰਦਰ ਸੀਗੀ, ਤੇ ਮੈਂ ਬਾਹਰ ਵੀ ਤੇਲ ਕਦੀ ਲਾਉਣਾ, ਕਦੀ ਕੁਛ ਕਰਨਾ, ਕਦੀ ਬੁਰਸ਼ ਫੇਰਨਾ, ਬਹੁਤ ਜ਼ਿਆਦਾ ਕਰਨਾ ਵੀ ਇੱਦਾਂ ਗਲਾ।
ਅੱਛਾ, ਪਹਿਲਾਂ ਗਲਾ ਅੰਦਰੋਂ ਬੰਦ ਹੀ ਹੋ ਜਾਂਦਾ ਸੀ।
ਹਾਂਜੀ, ਸਾਫ਼ ਮਤਲਬ ਸਾਫ਼ ਨਹੀਂ ਹੁੰਦਾ ਵੀ ਗਲਾ ਇੱਦਾਂ ਹੀ ਕੁਛ ਫਸਿਆ। ਕਿਸੇ ਵੇਲੇ ਇੱਦਾਂ ਹੋ ਜਾਂਦਾ ਸੀ ਵੀ ਸਾਹ ਆਉਣਾ ਵੀ ਔਖਾ ਹੋ ਜਾਣਾ, ਇੱਦਾਂ ਹੈ, ਪਤਾ ਨਹੀਂ ਹੁਣ ਕੀ ਹੋ ਜਾਣਾ ਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਕਿੰਨੇ ਕੁ ਟਾਈਮ ਤੋਂ ਗਲੇ ਦੀ ਪ੍ਰੋਬਲਮ ਹੈ?
ਇਹ
ਤੁਸੀਂ ਕਹਿ ਰਹੇ ਸਰਵਾਈਕਲ ਦੀ ਪੰਦਰਾਂ ਸਾਲਾਂ ਤੋਂ ਸੀ, ਇਹ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ?
ਹਾਂ, ਗਲ ਦੀ ਵੀ ਵਿੱਚ ਮਤਲਬ ਦਸ ਸਾਲ ਤਾਂ ਹੋ ਹੀ ਗਏ ਤੋਂ ਜ਼ਿਆਦਾ ਹੀ ਮਤਲਬ।
ਅੱਛਾ, ਦਸ ਸਾਲ ਦੀ ਇਹ ਪ੍ਰੋਬਲਮ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉਹ ਜਿੱਦਾਂ ਇਹਨਾਂ ਨੇ ਬੋਡੀ ਸਰਵਿਸ ਲਿਆ, ਇਹ ਕਹਿੰਦੇ ਇਹ ਵੀ ਦਵਾਈਆਂ ਤੇ ਕਾਫੀ ਖਾਂਦੇ ਰਹੇ ਉਹਦੇ ਮਤਲਬ ਦਸਾਂ ਪੰਦਰਾਂ ਸਾਲ, ਪੰਦਰਾਂ ਵੀਹ ਤੇ ਡਾਕਟਰ ਟੈਸਟ ਵੀ ਕਰਾਉਂਦੇ ਰਹੇ ਹਾਂ।
ਨਾ ਦਵਾਈਆਂ ਕਿੰਨੀਆਂ ਖਾਧੀਆਂ ਭੈਣ ਜੀ ਤੁਸੀਂ ਨੇ? ਕਿੰਨੇ ਕੁ ਡਾਕਟਰਾਂ ਕੋਲੇ ਗਏ ਹੋਏ, ਟੈਸਟ ਟੁਸਟ ਕਰਾਏ, ਕੋਈ
ਹਾਂਜੀ ਹਾਂਜੀ।
ਕੋਈ ਫਰਕ ਨਹੀਂ ਪੈ ਰਿਹਾ ਇਹ?
ਕੋਈ ਨਹੀਂ, ਪੂਰਾ ਨਹੀਂ ਫਰਕ ਮਤਲਬ।
ਕਿਉਂਕਿ ਤੁਹਾਨੂੰ ਤਾਂ ਆਰਮੀ ਕੋਟੇ 'ਚ ਸਾਰਾ ਫ੍ਰੀ ਹੀ ਹੁੰਦਾ, ਵੱਡੇ ਵੱਡੇ
ਹਾਂਜੀ ਹਾਂਜੀ, ਹਾਂ।
ਹਾਂਜੀ, ਐਂਡੋਸਕੋਪੀ ਵੀ
ਹਾਂਜੀ ਹਾਂਜੀ, ਕਰਦੇ।
ਹਸਪੀਟਲ ਹੁੰਦੇ ਨੇ,
ਕਰਾਈ।
ਗਲੇ ਦੀ ਇੰਡੋਸਕੋਪੀ ਵੀ ਕਰਵਾਈ ਆ, ਤੇ ਕੁਛ ਨਹੀਂ ਉਹ 'ਚ ਆਇਆ ਵੀ ਕੁਛ ਨਹੀਂ, ਤਾਂ ਆਰਾਮ ਵੀ ਨਹੀਂ।
ਇੰਡੋਸਕੋਪੀ ਵੀ ਕਰਾਈ, ਫਰਕ ਨਹੀਂ ਪੈ ਰਿਹਾ ਸੀ। ਤੁਹਾਨੂੰ ਘਰੇ ਰਿਜ਼ਲਟ ਆਏ ਹੋਣ ਕਰਕੇ ਤੁਸੀਂ ਸੋਚਿਆ ਵੀ ਸਰਵਿਸ ਪੈਕ ਹੀ ਵਰਤ ਲਈਏ।
ਹਾਂ ਹਾਂਜੀ ਹਾਂਜੀ, ਇਹਨਾਂ ਨੇ ਹਾਂਜੀ, ਇਹਨਾਂ ਨੇ ਬੋਡੀ ਸਰਵਿਸ ਲਿਆ, ਇਹਨਾਂ ਕਹਿੰਦੇ ਵੀ ਇਹ ਪੀ ਕੇ ਦੇਖੋ।
ਅੱਛਾ ਜੀ।
ਉਹ ਪੀਣ ਦੇ ਨਾਲ ਫਿਰ ਮੈਨੂੰ ਸਿਰ ਦੀ ਆਰਾਮ ਪ੍ਰੋਬਲਮ ਜਿਹੜੀ ਉਹ ਠੀਕ ਹੋ ਗਈ, ਤੇ ਗਲੇ ਗਲੇ ਦੀ ਦੱਸੀ ਨਹੀਂ ਸੀ ਉਹ ਮੇਰੇ, ਉਹ ਵੀ ਠੀਕ ਹੋ ਗਈ।
ਸਿਰ ਦੀ ਪ੍ਰੋਬਲਮ, ਗਲੇ ਵਾਲੀ ਪ੍ਰੋਬਲਮ ਜੀ? ਅੱਛਾ, ਮਤਲਬ ਗਲੇ ਵਾਲੀ ਤੁਸੀਂ ਮੰਨ ਕੇ ਨਹੀਂ ਬੈਠੇ ਠੀਕ ਹੋਊਗੀ ਕਿ ਨਹੀਂ ਹੋਊਗੀ, ਉਹ ਵੀ ਠੀਕ ਹੋ ਗਈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ, ਤੇ ਗਲੇ ਦੀ ਵੀ ਠੀਕ, ਹਾਂਜੀ, ਸਿਰ ਦੀ।
ਜਿਹੜੀਆਂ ਪੰਦਰਾਂ ਸਾਲ ਦੀਆਂ ਪ੍ਰੋਬਲਮਾਂ ਸੀ ਉਹ ਵੀ ਠੀਕ ਹੋ ਗਈਆਂ। ਹੁਣ ਕੋਈ ਦਵਾਈ ਤਾਂ ਨਹੀਂ ਖਾ ਰਹੇ ਤੁਸੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਹੁਣ ਵੀ ਠੀਕ ਹੋ।
ਲੱਖਾਂ ਲੋਕ ਭਾਜੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ, ਠੀਕ। ਦੇਖੋ ਜੀ, ਇਹ ਤਾਂ ਸਰੀਰ ਆਪਣਾ ਹੈ ਤਾਂ ਠੀਕ ਹੋਊਗਾ ਤਾਂ ਸਭ ਕੁਝ ਸਾਨੂੰ ਵਧੀਆ ਲੱਗਣਾ, ਤੇ ਅਸੀਂ ਬੋਡੀ ਸਰਵਿਸ ਹੀ ਪੀਵਾਂਗੇ ਤੇ ਆਪਣਾ ਸਰੀਰ ਕਾਇਮ ਕਰਾਂਗੇ, ਤੇ ਇਹ ਨਾਲ ਆਪਣਾ ਸਰੀਰ ਫੇਰ ਹੀ ਕੋਈ ਕੰਮ ਕਰਨੇ ਨੂੰ ਮਤਲਬ ਦਿਲ ਕਰੂਗਾ।
ਓਕੇ ਜੀ। ਹਾਂਜੀ, ਸਰੀਰ ਸਹੀ ਹੈ ਤਾਂ ਹੀ ਕੰਮ ਕਰ ਸਕਦੇ।
ਤੇ ਹਾਂਜੀ, ਸਰੀਰ ਠੀਕ ਹੋਊਗਾ ਤਾਂ ਵਧੀਆ ਸਭ। ਤੇ ਬੋਡੀ ਸਰਵਿਸ।
ਧੰਨਵਾਦ ਜੀ ਬਹੁਤ ਬਹੁਤ। ਦੋਸਤੋ, ਆਪਾਂ ਨੇ ਸੁਣਿਆ ਬੋਡੀ ਸਰਵਿਸ ਇਹ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਹੈ, ਜਿਵੇਂ ਤੁਹਾਨੂੰ ਗੱਲਬਾਤ ਕਰਾਈ ਔਰ ਕਰਨਾ ਔਰ ਜਿਵੇਂ ਤੁਹਾਡੇ ਨਾਲ ਮਿਲਾਇਆ ਸਰ ਨੂੰ, ਜਿਨ੍ਹਾਂ ਨੇ ਆਪਣੇ ਜ਼ਿੰਦਗੀ ਦਾ ਐਕਸਪੀਰੀਅੰਸ ਸ਼ੇਅਰ ਕੀਤਾ, ਇੱਕ ਨਵੀਂ ਜ਼ਿੰਦਗੀ ਮਿਲੀ ਹੈ, ਇੱਕ ਦੁਬਾਰਾ ਜਨਮ ਹੋਇਆ ਇਹ ਕਹਿ ਸਕਦੇ ਹਾਂ। ਜਿੱਥੋਂ ਕਹਿਤਾ ਸੀ ਵੀ ਦੋ ਤਿੰਨ ਸਾਲ ਦੀ ਲਾਈਫ ਰਹਿ ਗਈ, ਤੁਹਾਡੇ ਸਾਹਮਣੇ ਬੈਠੇ ਨੇ, ਤੁਸੀਂ ਮਿਲ ਵੀ ਸਕਦੇ ਹੋ ਪਰਿਵਾਰਾਂ ਨੂੰ। ਤਾਂ ਦੋਸਤੋ, ਤੁਸੀਂ ਵੀ ਤੁਹਾਡੇ ਰਿਲੇਸ਼ਨ 'ਚ ਪਰਿਵਾਰ ਨੇ ਚਾਹੇ ਆਪਣੇ ਘਰ ਦੇ ਅੰਦਰ, ਜ਼ਰੂਰ ਆਪਾਂ ਬੋਡੀ ਸਰਵਿਸ ਨੂੰ ਵਰਤੀਏ, ਜਿੱਥੇ ਲੋੜਵੰਦ ਆ ਕੋਈ ਵੀਡੀਓ ਦਿਖਾਈਏ ਵੀ ਆਪਾਂ, ਇਹ ਵੀ ਇੱਕ ਸੇਵਾ ਆਪਾਂ ਕਰ ਸਕਦੇ ਹਾਂ। ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ।